ਦਾ ਨਹੀਂ ਹੈ ਨੋ ਗ੍ਰੇਨ ਲੱਗਦਾ ਲੱਗਦਾ ਨਿਰਲੇਪ ਹੈ ਪਰਮਾਤਮਾ ਨਿਰਲੇਪ ਹੈ ਜੀਵਾਤਮਾ ਕਪਾਲ ਕਲਪਨਾ ਤੋਂ ਫਿਰ ਮਾਹਵਾ ਮਾਰ ਗਿਆ ਉਹਨਾਂ ਉਹਨਾਂ ਮੰਦਰਾਂ ਨੂੰ ਉਹਨਾਂ ਨੇ ਜਨਮ ਦਿੱਤਾ ਜਿੱਥੇ ਸ਼ਰਾਬ ਆਮ ਚਲਦੀ ਸੀ ਮਾਸ ਆਮ ਚਲਦਾ ਸੀ ਦੇਵਦਾਸੀਆਂ ਦੀ ਵਰਮਾਰ ਹੋ ਗਈ ਦੁਰਾਚਾਰ ਆਮ ਚੱਲਦਾ ਸੀ ਕਹਿੰਦਾ ਜੋ ਕੁਛ ਮਨਮੰਦ ਮੰਗਦਾ ਕਰੋ ਮੰਦਰ ਦੇ ਵਿੱਚ ਕਰੋ ਤਾਂ ਕਿ ਆਖੋ ਐਲਾਨੀਆਂ ਪ੍ਰਗਟ ਕਰ ਸਕੋ ਜੀਵਨ ਦੇ ਮੰਦਰ ਵਿੱਚ ਇਹ ਹੀ ਕੁਛ ਇਹ ਹੀ ਕੁਛ ਅਰਚਨਾ ਜੀ ਮੈਂ ਦੇਖ ਪਾ ਰਹਾ ਹਾਂ ਕਿ ਆਪ ਜਿਸ ਜਗ੍ਹਾ ਲੜਕਾ ਢੂੰਡ ਰਹੀ ਹੈ ਉਹ ਗਲਤ ਜਗ੍ਹਾ ਹੈ ਆਪਕੇ ਕੁੰਡਲੀ ਮੇ ਮੰਗਲ ਔਰ ਚੰਦਰ ਦਾ ਅੱਛਾ ਸੰਬੰਧ ਹੈ ਇਸਕਾ ਹੋਰ ਕੁਛ ਵੀ ਨਹੀਂ ਫਿਰ ਇਹ ਵੀ ਕਬੂਲ ਕਰ ਲੋ ਸੂਰਜ ਨੂੰ ਗ੍ਰਹਿਣ ਲੱਗਦਾ ਹੈ ਸੂਰਜ ਨੂੰ ਗ੍ਰਹਿਣ ਲੱਗਦਾ ਹੈ ਵਿਸ਼ਾ ਮੇ ਤੁਹਾਡੇ ਸਾਹਮਣੇ ਛੇੜਨਾ ਨਹੀਂ ਸੀ ਪਤਾ ਨਹੀਂ ਇੱਥੇ ਬੈਠੇ ਹਨ ਗਣਗੁਰੂ ਗ੍ਰੰਥ ਸਾਹਿਬ ਨੇ ਖਿਆਲ ਦੇਤਾ ਇਹ ਸੂਰਜ ਵੀ ਬੇਦਾਗ ਨਹੀਂ ਐ ਨੂੰ ਗ੍ਰੇਨ ਲੱਗਦਾ ਲੱਗਦਾ ਨਿਰਲੇਪ ਹੈ ਪਰਮਾਤਮਾ ਨਿਰਲੇਪ ਹੈ ਜੀਵਾਤਮਾ ਕਪਾਲ ਕਲਪਨਾ ਤੋਂ ਫਿਰ ਮਾਹਵਾ ਮਾਰ ਗਿਆ ਉਹਨਾਂ ਉਹਨਾਂ ਮੰਦਰਾਂ ਨੂੰ ਉਹਨਾਂ ਨੇ ਜਨਮ ਦਿੱਤਾ ਜਿੱਥੇ ਸ਼ਰਾਬ ਆਮ ਚਲਦੀ ਸੀ ਮਾਸ ਆਮ ਚਲਦਾ ਸੀ ਦੇਵਦਾਸੀਆਂ ਦੀ ਬਰਮਾਰ ਹੋ ਗਈ ਦੁਰਾਚਾਰ ਆਮ ਚੱਲਦਾ ਸੀ ਕਹਿੰਦਾ ਜੋ ਕੁਛ ਮਨਮੰਦ ਮੰਗਦਾ ਹੈ ਕਰੋ ਮੰਦਰ ਦੇ ਚ ਕਰੋ ਤਾਂ ਕਿ ਆਖੋ ਐਲਾਨੀਆਂ ਪ੍ਰਗਟ ਕਰ ਸਕੋ ਜੀਵਨ ਦੇ ਮੰਦਰ ਵਿੱਚ ਇਹ ਹੀ ਕੁਛ ਹੈ ਇਹ ਹੀ ਕੁਛ ਹੋਰ ਕੁਛ ਵੀ ਨਹੀਂ ਜੋ ਜੀਵਨ ਦੇ ਮੰਦਰ ਦੇ ਚ ਹੈ ਅਸੀਂ ਬਾਹਰ ਮੰਦਰਾਂ ਦੇ ਵਿੱਚ ਪ੍ਰਗਟ ਕਰਕੇ ਦੱਸ ਰਹੇ ਹਾਂ ਇਹ ਹੀ ਗੁੱਝ ਹੈ ਇਹ ਹੀ ਗੁੱਝ ਹੈ ਖਜੂਰਾਹ ਦੇ ਮੰਦਰ ਕੋ ਨਾਰਕ ਦੇ ਮੰਦਰ ਕਾਮ ਦੇ ਮੰਦਰ ਤੁਹਾਡੇ ਵਿੱਚੋਂ ਕੋਈ ਗਏ ਹੁੰਛ ਹੈ ਖਜੂਰਾਹ ਇੱਕ ਛੋਟਾ ਜਿਹਾ ਕਸਬਾ ਹੈ ਮੱਧ ਦੇ ਭਾਰਤ ਦਾ ਜਾਂਸੀ ਤੋਂ ਕੋਈ ਸੌ ਮਿਲ ਦੀ ਦੂਰੀ ਤੇ ਹੋਵੇ ਖਜੂਰਾ ਹੈ ਦੇ ਨੇੜੇ ਮਹੋਬਾਹ ਮੈਨੂੰ ਸਾਲ ਵਿੱਚ ਇੱਕ ਦਫਾ ਜਾਂ ਕਈ ਦਫਾ ਦੋ ਸਾਲਾਂ ਵਿੱਚ ਇੱਕ ਦਫਾ ਉੱਥੇ ਜਾਣਾ ਹੁੰਦਾ ਉੱਥੇ 50 60 ਹਰ ਸਿੰਘਾਂ ਦੇ ਰਹਿੰਦੇ ਨੇ ਗੁਰਮਤ ਸਮਾਗਮ ਕਰਦੇ ਨੇ ਦੋ ਚਾਰ ਜਥਿਆਂ ਨੂੰ ਨਾਲ ਲੈ ਕੇ ਦਾਸ ਜਾਂਦਾ ਤੇ ਮੈਂ ਤੋਂ ਖਜੂਰਾ एयरपोर्ट ते ਉਤਰ ਜਾ ਨਾ ਮੈਨੂੰ ਲੈ ਜਾਂਦੇ ਨਥੋਂ 20 3000 ਆਬਾਦੀ ਦਾ ਇਹ ਕਸਬਾ ਹੈ ਖਜੂਰਾ ਬੜੀ ਸੁੰਦਰ 에어ਪੋਰਟ ਹੈ ਜਦ ਕੇ ਵੱਡੇ ਵੱਡੇ ਸ਼ਹਿਰਾਂ ਚ ਵੀ ਨਹੀਂ ਹੈ 1 5 ਸਟਾਰ ਹੋਟਲ ਨੇ ਉਥੇ ਛੋਟੇ ਛੋਟੇ ਦਰਜਨਾ ਨੇ ਬੇਸ਼ੁਮਾਰ ਤਿੰਨ ਚਾਰ ਪਲੇਨ ਰੋਜ਼ ਬੰਬੇ ਕਲਕੱਤਾ ਦਿੱਲੀ ਤੋਂ ਭਰੇ ਹੋ ਜਾਂਦੇ ਅਪ ਡਾਊਨ ਕਰਦੇ ਡੇਲੀ ਡੇਲੀ ਸਰਵਿਸ ਸੋ ਸਵਾ ਸੋ ਬਚ ਬਸਾਂ ਟੂ ਰੈਸਟ ਬਸਾਂ ਰੋਜ਼ ਪਹੁੰਚਦੀਆਂ ਸੈਕੜੇ ਟੈਕਸੀਆਂ ਰੋਜ਼ ਪਹੁੰਚਦੀਆਂ ਨੇ ਕੀ ਦੇਖਣ ਖਜੂਰਾ ਹੈ ਦੇ ਮੰਦਰ ਖਜੂਰਾ ਹੈ ਦੇ ਮੰਦਰ ਉਹ 3400 ਏਕੜ ਦੇ ਵਿੱਚ 18 ਮੰਦਰ ਬਣੇ ਕਾਮ ਦੇ ਮੰਦਰ ਕਾਮ ਦੇ ਚਿੱਤਰ ਕਾਮ ਦੀਆਂ ਮੂਰਤੀਆਂ RAM ਦੇ ਮੰਦਰ ਨਹੀਂ ਨੇ ਕੰਗ ਮੰਦਰ ਪਰ ਉਹਨਾਂ ਨੂੰ ਮੰਦਰ ਆਖਿਆ ਜਾਂਦਾ ਹੈ ਵਾਮ ਮਾਰਗੀਆਂ ਕੋਲ ਤਰਕ ਸੀ ਅਗਰ ਜੀਵਨ ਮੰਦਰ ਹੈ ਹਰੀ ਮੰਦਰ ਹੈ ਇਸ ਮੰਦਰ ਦੇ ਚ ਕੰਮ ਤੋਂ ਬਿਨਾ ਹੋਰ ਕੁਝ ਵੀ ਨਹੀਂ ਕੁਝ ਵੀ ਨਹੀਂ ਦੋਸੀ ਬਾਾਰ ਕੰਮ ਦੇ ਮੰਦਰ ਬਣਾਏ ਬਣਾਏ ਦੇਵਦਾਸੀਆਂ ਦੀ ਪ੍ਰਥਾ ਇੱਥੋਂ ਚੱਲੀ ਭੈਰੋ ਕਾਲ ਦਾ ਮੰਦਰ ਉਜੈਨ ਦਾ ਸਾਰਾ ਦਿਨ ਪ੍ਰਸ਼ਾਦ ਪਤਾ ਕਿਸ ਦਾ ਮਿਲਦਾ ਹੈ ਸ਼ਰਾਬ ਦਾ ਸਾਰਾ ਦਿਨ ਚੜਦੀ ਕੀ ਹੈ ਫੇਸ਼ਰਾ ਜਵੇਂ ਦਰਬਾਰ ਸਾਹਿਬ ਸੀਜਗੰਜ ਸਾਰਾ ਦਿਨ ਕੜਾ ਪ੍ਰਸ਼ਾਦ ਚੜਦਾ ਉੱਥੇ ਸ਼ਰਾਬ ਜੜਦੀ। ਸ਼ਰਾਬ ਦੀ ਬੋਤਲ ਲੈ ਕੇ ਜਾਣਾ ਪੈਂਦਾ। ਮੈਂ ਕੋਈ ਹਜ਼ਾਰਾਂ ਸਾਲ ਪੁਰਾਣੀ ਗੱਲ ਨਹੀਂ ਕਰ ਰਿਹਾ ਅੱਜ ਦੀ ਕਰਾਂ। ਹੁਣ ਵੀ ਇਹਦੇ ਚ। ਕਾਲੀ ਦਾ ਮੰਦਿਰ ਕੋਲਕੱਤਾ ਦਾ। ਕੁਮੁਖਿਆ ਦੇਵੀ ਦਾ ਮੰਦਿਰ ਗੁਹਾਟੀ ਦਾ। ਮਾਸ ਦਾ ਪ੍ਰਸ਼ਾਦ ਮਿਲਦਾ। ਮਾਸ। ਸਵੇਰੇ ਸੰਡੇ ਬਕਰੇ ਕਟੇ ਜਾਂਦੇ ਨ ਖੂਨ ਦਾ ਤਿਲਕ ਲੱਗਦਾ ਹੈ ਦਰਵਾਜ਼ੇ ਨੂੰ ਮੰਦਰ ਦਾ ਦਰਵਾਜ਼ਾ ਖੁੱਲਦਾ ਹੈ ਮੂਰਤੀਆਂ ਨੂੰ ਤਿਲਕ ਲੱਗਦਾ ਹੈ ਆਏ ਹੋਏ ਸ਼ਰਧਾਲੂਆਂ ਨੂੰ ਵੀ ਖੂਨ ਦਾ ਹੀ ਤਿਲਕ ਲਾਂਦੇ ਇਹ ਅਜੇ ਕੁਝ ਥੋੜੇ ਜਿਹਾਂ ਅਸਥਾਨ ਮੌਜੂਦ ਹੈ ਕਿਸੇ ਵਕਤ ਮਹਾਤਮਾ ਗਾਂਧੀ ਨੇ ਕਹਿ ਦਿੱਤਾ ਸੀ ਖਜੂਰਾ ਦੇ ਮੰਦਰ ਇਹਨਾਂ ਨੂੰ ਮਿੱਟੀ ਨਾਲ ਦੱਬ ਦੇ। ਇਹ ਸਾਡੀ ਅਸ਼ਲੀਲਤਾ ਨੂੰ ਪ੍ਰਗਟ ਕਰਦੇ ਹੈ। ਸਾਡੀ ਅਸੱਭੇਤਾ ਨੂੰ ਪ੍ਰਗਟ ਕਰਦੇ ਨੇ। ਸਾਡੀ ਹੋਂਦ ਠੀਕ ਨਹੀਂ ਪੈ ਪ੍ਰਗਟ ਕਰਦੇ। ਦੱਬ ਦੇ ਇਸ ਵਾਸਤੇ ਕਿਆ ਸੀ। ਉੱਥੇ ਜਿੰਨਾ ਟੂਰਿਸਟ ਜਾਂਦਾ ਹੈ 80% ਦੀ ਫਾਰਮਰ ਯੂਰਪ ਦੇ ਲੋਕ ਨੇ ਅਮਰੀਕਾ ਕੈਨੇਡਾ ਕੁਝ ਏਸ਼ੀਆ ਦੇ ਦੇਸ਼ਾਂ ਹਾਰਨਰ ਪਹੁੰਚਦੇ ਬੜੀ ਤਾਦਾਦ ਵਿੱਚ ਆਉਂਦੇ ਉਸ ਤਰ੍ਹਾਂ ਦਾ ਮੰਦਿਰ ਕੋਨਾਰਕ ਦੇਚ ਹੈ ਪੂਰੀ ਸਾਲ ਕਾਮ ਦਾ ਉਸ ਤਰ੍ਹਾਂ ਦੇ ਕੁਝ ਮੰਦਰ ਤਮਿਲਨਾਡ ਦੇ ਚ ਹੈ ਇਹ ਮਹਾਤਮਾ ਗਾਂਧੀ ਨੇ ਕਿਹਾ ਸੀ

ਉਹਨਾਂ ਨੇ ਕਿਹਾ ਜੇ ਜੀਵਨ ਨੂੰ ਤੁਸੀਂ ਮੰਦਰ ਕਹਿੰਦੇ ਹੋ ਤੇ ਸਮੰਦਰ ਵਿੱਚ ਇਸ ਤੋਂ ਬਿਨਾ ਹੋਰ ਕੀ ਹੈ ਹੋਰ ਕੀ ਹੈ ਜ਼ਬਾਨ ਰਸ ਮੰਗਦੀ ਹੈ ਅੱਖਾਂ ਰਸ ਮੰਗਦੀਆਂ ਨੇ ਕੰਨ ਰਸ ਮੰਗਦੇ ਨੇ ਨਾਸਕਾ ਰਸ ਮੰਗਦੀ ਹੈ ਖਲੜੀ ਰਸਵੰ ਮੰਗਦੀ ਹੈ ਤੇ ਪ੍ਰਕਿਰਤੀ ਨੇ ਇਹ ਰਸ ਬਣਾਏ ਹੋਏ ਨੇ ਕਿਉਂ ਬਣਾਏ ਨੇ ਬਣਾਏ ਨੇ ਰਸ ਲੈਣ ਵਾਸਤੇ ਜੀਵਨ ਮੰਦਰ ਹੈ ਮੰਦਰ ਵਿੱਚ ਇਹੀ ਕੁਛ ਹੈ ਇੰਦਰੀਆਂ ਦਾ ਰਸ ਅਸੀਂ ਇਹੀ ਪ੍ਰੇਰਣਾ ਦਿੰਦੇ ਹਾਂ ਜੀਵਨ ਦੀ ਮਹਾਂਤ ਹੈ ਇਥੇ ਬੜਾ ਪਰਬਲ ਇੰਦਰੀਆਂ ਦਾ ਰਸ ਹੈ ਅੱਖਾਂ ਦਾ ਰਸ ਕੰਨਾਂ ਦਾ ਰਸ ਨਾਸਕਾ ਦਾ ਰਸ ਰਸਨਾ ਦਾ ਰਸ ਹਲੜੀ ਦਾ ਰਸ ਕੋਈ ਰਸ ਮੁਕਦੇ ਮਹਾਰਸ ਮੈਂ ਤੁਹਾਨੂੰ ਸੀਮਾ ਦੇ ਸੁਣਾ ਰਿਹਾ ਕਿਉਂਕਿ ਸਿੱਖ ਸਮਾਜ ਵਿੱਚ ਇਤਨੇ ਗਲ ਖੁੱਲੀ ਹੁੰਦੀ ਪਰ ਜੋ ਪ੍ਰਗਟ ਰੂਪ ਦੇ ਸੰਸਾਰ ਦੇ ਵਿੱਚ ਮੌਜੂਦ ਹੈ ਤੇ ਵੰਮ ਮਾਰਗਿਆਂ ਨੇ ਆਖਿਆ ਉਹਦੀਆਂ ਲਹਿਰਾਂ ਉਸਦਾ ਸੂਖਸ਼ਮ ਅਸਰ ਤੇ ਮੌਜੂਦ ਹੈ ਅੱਧੇ ਤੋਂ ਜ਼ਿਆਦਾ ਪੰਜਾਬ ਜੋ ਪਤਿਤ ਹੋ ਗਿਆ ਨੌਜਵਾਨ ਉਹ ਵੀ ਇਹੀ ਤਰ੍ਹਾਂ ਬੇਸਰ ਹੈ ਚੰਗੇ ਆ ਚੰਗੇ ਨਾਲ ਮੇਰੀ ਗੱਲ ਹੋਈ ਜੋ ਬਹੁਤ ਸਿਆਣੇ ਨੇ ॠक्षण ਬੁੱਢੀ ਰਖਦੇ ਨੇ ਇਹ ਹੀ ਕੁਝ ਕਹਿੰਦੇ ਇਤਨਾ ਜੋ ਰਸ ਇੰਦਰੀਆਂ ਦਾ ਪ੍ਰਭੂ ਨੇ ਬਣਾਇਆ ਕਿਸ ਵਾਸਤੇ ਬਣਾਇਆ ਚਲੋ ਮੰਨ ਲੈਨੇ ਆਂ ਫਰਮਾਤਾ ਤੇ ਜੀਵਨ ਮੰਦਰ ਹੈ ਔਰ ਰਸ ਹੈ ਤੋ ਰਸ ਫਿਰ ਅੱਖਾਂ ਦਾ ਕੰਨਾਂ ਦਾ ਨਾਸ ਦਾ ਖਲੜੀ ਦਾ ਰਸਨਾ ਔਰ ਕੀ ਇੰਦਰੀਆਂ ਦੇ ਰਸ ਨੂੰ ਹੀ ਕਾਮ ਰਸ ਕਹਿੰਦੇ ਨੇ ਤੋ ਕਹਿੰਦੇ ਨੇ ਇਹ ਮੰਦਰ ਕਾਮ ਰਸ ਦਾ ਮੰਦਰ ਹੈ ਆਵੇਂ ਕਹੀ ਜਾ ਰਹਿਣ ਭਗਤ ਰਾਮ ਰਸ ਦਾ ਮੰਦਰ ਹੈ ਰਾਮ ਦਾ ਮੰਦਰ ਹੈ ਉਹ ਕਹਿੰਦਾ ਨਹੀਂ ਕਾਮ ਦਾ ਮੰਦਰ ਉਹਨਾਂ ਨੇ ਜ਼ਮੀਨ ਦਿੱਤੇ ਫਿਰ ਕਾਮ ਦੇ ਮੰਦਰ ਬਣਾ ਅਜੇ ਵੀ ਮੌਜੂਦ ਨੇ ਬੜੇ ਉੱਚੇ ਉੱਚੇ ਇਹ ਮੰਦਰ ਕਾਮ ਦੇ ਮੰਦਰ ਛੋਕੇ ਮੈਂ ਵੇਲੇ ਸਮਝ ਜਦ ਕਦਰ ਮੈਨੂੰ ਮਿਲ ਜਾਏ ਵਕ ਵਕ ਧਰਮਾਂ ਦੀ ਸਟੱਡੀ ਕਰਦਾ ਰਹਿਣਾ ਮੈਂ ਉਹਨਾਂ ਦੇ ਧਰਮ ਗ੍ਰੰਥ ਪੜ੍ਹਦਾ ਰਹਿਣਾ ਵામ ਮਾਰਗੀਆਂ ਦੀ ਮੈਂ ਸਟੱਡੀ ਕੀਤੀ ਸਿਰ ਸਟੱਡੀ ਨਾ ਕੀਤੀ ਮੈਂ ਉੱਥੇ ਪਹੁੰਚਿਆ ਕੋਨਾ ਖਜੂਰਾਹ ਮੈਂ ਗਿਆ ਆਪਣੇ ਪੂਰੇ